ਸਿੱਧੂ ਮੂਸੇ ਵਾਲੇ ਦੀ ਤੀਜੀ ਬਰਸੀ ਤੇ ਅੱਜ ਪਿੰਡ ਮੂਸਾ ਦੇ ਵਿੱਚ ਬਰਸੀ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਿੱਧੂ ਮੂਸੇ ਵਾਲੇ ਦੇ ਪਿਤਾ ਬਲਕੌਰ ਸਿੰਘ ਆ ਰਹੇ ਹੈ ਅਤੇ ਇਸ ਸਮਾਗਮ ਦੇ ਵਿੱਚ ਖਾਸ ਗੱਲ ਇਹ ਰਹੀ ਕਿ ਛੋਟਾ ਸਿੱਧੂ ਆਪਣੀ ਮਾਂ ਦੀ ਗੋਦੀ ਦੇ ਵਿੱਚ ਸਮਾਗਮ ਵਾਲੀ ਜਗ੍ਹਾ ਤੇ ਪਹੁੰਚਿਆ ਤੇ ਆਪਣੇ ਭਰਾ ਨੂੰ ਸ਼ਰਧਾਂਜਲੀ ਦੇਣ ਆਪਣੀ ਮਾਤਾ ਚਰਨ ਕੌਰ ਦੇ ਨਾਲ ਪਹੁੰਚਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਿੱਧੂ ਦੀ ਸਮਾਰਕ ਤੇ ਛੋਟਾ ਸਿੱਧੂ ਪਹੁੰਚਿਆ ਅਤੇ ਇਸ ਸਮਾਗਮ ਦੇ ਵਿੱਚ ਕਈ ਪੰਜਾਬੀ ਗਾਇਕ ਅਤੇ ਰਾਜਨੀਤਿਕ ਲੋਕ ਸ਼ਾਮਲ ਹੋਏ। ਸਿੱਧੂ ਦੀ ਤੀਜੀ ਬਰਸੀ ਤੇ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿੰਨਾ ਜਿਹੜਾ ਇਕੱਠ ਹੈ ਸਿੱਧੂ ਨੂੰ ਸ਼ਰਧਾਂਜਲੀ ਦੇਣ ਪਹੁੰਚਿਆ ਹੋਇਆ। ਇਹ ਉਹ ਥਾਰ ਗੱਡੀ ਹੈ ਜਿਸ ਦੇ ਵਿੱਚ ਸਿੱਧੂ ਦੀ ਲਾਸਟ ਰਾਈਡ ਹੋਈ ਸੀ, ਗੋਲੀਆਂ ਨਾਲ ਛਲਣੀ ਹੋਈ ਇਹ ਥਾਰ ਗੱਡੀ ਉਸ ਦਿਨ ਦੀ ਗਵਾਹੀ ਭਰਦੀ ਹੈ ਕਿ ਕਿਸ ਤਰ੍ਹਾਂ ਉਸ ਤੇ ਗੋਲੀਆਂ ਵਰਸਾਈਆਂ ਗਈਆਂ ਸੀ। ਇਹ ਜੋ ਤੁਸੀਂ ਹੁਣ ਟਰੈਕਟਰ ਵੇਖ ਰਹੇ ਹੋ, ਇਸ ਤੇ ਸਿੱਧੂ ਦੀ ਅੰਤਿਮ ਜਿਹੜੀ ਹੈ ਸੰਸਕਾਰ ਕੀਤਾ ਗਿਆ ਸੀ ਤੇ ਇਸ 911 ਟਰੈਕਟਰ ਨੂੰ ਸਜਾ ਕੇ ਟਾਹਲੀ ਵਾਲੇ ਖੇਤ ਲਿਜਾਇਆ ਗਿਆ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੱਜ ਵੀ ਇਹ ਟਰੈਕਟਰ ਹੈ ਜਿਹੜੇ ਸਿੱਧੂ ਦੀ ਹਵੇਲੀ ਦੇ ਵਿੱਚ ਖੜੇ ਆ ਤੇ ਲੋਕ ਇਹਨਾਂ ਤਸਵੀਰਾਂ ਨੂੰ ਯਾਦ ਕਰਕੇ ਅੱਥਰੂ ਵਹਾ ਰਹੇ ਨੇ।